ਮੁੰਡੇ ਆਏ ਚਾਰ ਪੰਜ, ਇੱਕ ਦਾ ਨਾਮ ਮੈਨੂੰ ਪਤਾ ਹੈ, ਇੱਕ ਦੋ ਦਾ, ਬਾਕੀ ਦੋ ਤਿੰਨ ਹੋਰ ਸੀਗੇ, ਮੈਨੂੰ ਨਹੀਂ ਪਤਾ। ਇਹ ਇੱਥੇ ਆਏ, ਇਹਨਾਂ ਕੋਲ ਦਾਤ ਦੂਤ ਸੀਗੇ। ਮੇਰੇ ਹੱਥ ਤੇ ਵੀ ਇਹਨਾਂ ਨੇ ਛੁਰਾ ਮਾਰਿਆ, ਇੱਕ ਛੁਰਾ ਸੀਗਾ ਮੁੰਡੇ ਕੋਲ, ਆਹ ਦੇਖੋ, ਮੇਰੇ ਇੱਥੇ ਇਹਨਾਂ ਨੇ ਮਾਰਿਆ ਤੇ ਅਸੀਂ ਨਾ ਦੌੜ ਕੇ ਇੱਧਰ ਆ ਗਏ।
ਜੀ।
ਅੱਛਾ ਜੀ। ਤੇ ਅਸੀਂ ਦੌੜ ਕੇ ਮੈਂ ਅੰਦਰ ਵੜਿਆ ਆ। ਇਹ ਵੀ ਸਾਡਾ ਘਰ ਆ, ਇੱਧਰ ਗਾਂਹ ਮੇਰੇ ਚਾਚੇ ਦਾ ਘਰ ਆ। ਇਹਨਾਂ ਕੋਲ ਸ਼ਰਾਬ ਦੀਆਂ ਬੋਤਲਾਂ, ਇਹਨਾਂ ਨੇ ਗਮਲੇ ਚੱਕੇ ਸਾਡੇ, ਇਹਨਾਂ ਨੇ ਸਾਡੇ ਗੇਟ 'ਚ ਮਾਰਤੇ।
ਕਾਰਨ ਕੀ, ਕੋਈ ਰੰਜਿਸ਼ ਹੈ ਤੁਹਾਡੀ?
ਕੁਛ ਵੀ ਨਹੀਂ ਭਾਜੀ, ਨਹੀਂ ਨਹੀਂ, ਕੁਛ ਵੀ ਨਹੀਂ। ਆਹ ਦੁਕਾਨ ਸੀਗੀ ਇੱਥੇ, ਅਸੀਂ ਸਿਗਰਟਾਂ ਲੈਣ ਗਏ ਆ। ਇਹ ਵੀ ਖਰੇ ਉੱਥੇ ਦੁਕਾਨ ਤੇ ਆਇਆ ਪਿਆ ਸੀ। ਇਹ ਕਹਿੰਦਾ ਮੈਂ ਬਹੁਤ ਤਕੜਾ ਗੈਂਗਸਟਰ ਆ। ਨੀਸ਼ੂ ਆ, ਨੀਸ਼ੂ ਇੱਥੇ ਮੋਟਾ ਸਮਾਨ ਪੀਂਦਾ ਉਹ।
ਠੀਕ ਹੈ।
ਚਿੱਟਾ ਪੀਂਦਾ ਉਹ। ਅਸੀਂ ਖੜੇ ਪਏ, ਮੇਰੇ ਭਰਾ ਨੂੰ ਨਾ ਏਦਾਂ ਫੜ ਕੇ ਕਹਿੰਦਾ ਕੀ ਗਾਲ ਕੱਢੀ ਏਦਾਂ। ਭਾਜੀ ਆਪਾਂ ਕਿਹਾ ਚਲੋ ਛੱਡੋ ਭਾਜੀ, ਕੋਈ ਗੱਲ ਨਹੀਂ। ਭਾਜੀ ਇੱਕ ਵਾਰੀ, ਫੇਰ ਉਹਨੇ ਦੂਜੀ ਵਾਰੀ, ਭਾਜੀ ਉਹ ਦੂਜੀ ਤੀਜੀ ਵਾਰੀ ਜਦੋਂ ਉਹਨੇ ਗਾਲ ਕੱਢੀ ਨਾ ਭਾਜੀ, ਉਹਨਾਂ ਨੇ ਛੁਰੇ ਕੱਢ ਲਏ।
ਅੱਛਾ ਜੀ।
ਅਸੀਂ ਭਾਜੀ ਦੋ ਭਰਾ ਸੀਗੇ, ਚਾਰ ਜਣੇ ਸੀਗੇ, ਅਸੀਂ ਦੌੜ ਕੇ ਭਾਜੀ ਆ ਗਏ ਇੱਧਰ ਨੂੰ। ਅਸੀਂ ਅੰਦਰ ਵੜ ਗਏ, ਇਹਨਾਂ ਨੇ ਇੱਥੋਂ ਗਮਲੇ ਚੱਕੇ ਤੋੜੇ ਆ, ਗਲੀ ਦੇ ਵਿੱਚ ਬੋਤਲਾਂ ਮਾਰੀਆਂ ਇਹਨਾਂ ਨੇ।
ਗਲੀ 'ਚ ਕਿਹਦਾ ਘਰ ਆ?
ਗਲੀ 'ਚ ਵੀ ਮੇਰੇ ਭਰਾ ਦਾ ਘਰ ਆ। ਆਹ ਦੇਖੋ, ਮੈਨੂੰ ਇਹਨਾਂ ਨੇ ਫੜਿਆ ਇੱਥੋਂ, ਮੇਰੇ ਛੁਰਾ ਮਾਰਿਆ।
ਅੱਛਾ ਜੀ।
ਇਹਨਾਂ ਨੇ ਫੜਿਆ ਮੈਨੂੰ, ਮੈਂ ਇਹਨਾਂ ਕੋਲ ਬੜੀ ਮੁਸ਼ਕਲ ਬਚ ਕੇ ਨਾ ਨਿਕਲਿਆ। ਮੁੰਡਾ ਭਾਈ ਇੱਥੇ ਦਾ ਨੀਸ਼ੂ ਆ, ਇੱਥੇ ਦਾ, ਆਪਣੇ ਨਾਲ ਹੀ ਦੋ ਗਲੀਆਂ ਛੱਡ ਕੇ ਇਹਦਾ ਘਰ ਆ।
ਠੀਕ ਹੈ, ਐਸੇ ਮਤਲਬ ਏਰੀਏ ਦੇ ਰਹਿਣ ਵਾਲੇ?
ਹਾਂਜੀ ਹਾਂਜੀ ਭਾਜੀ, ਸਮਾਨ ਦਾ ਕੰਮ ਕਰਦਾ ਉਹ, ਸਮਾਨ ਪੀਂਦਾ ਉਹ।
ਘਰ ਦੀ ਤੋੜ ਭੰਨ ਜਿਹੜੀ ਤੁਹਾਨੂੰ ਦਿਖਾ ਰਿਹਾ ਲਸੂੜੀ ਮਹੱਲਾ ਬਸਤੀ ਆਂਤ ਇਲਾਕੇ ਦੇ ਬਸਤੀ ਦਾਨਿਸ਼ਮੰਦਾਂ ਦੇ ਵਿੱਚ ਜਿਹੜਾ ਹਮਲਾ ਹੋਇਆ, ਜਿਹੜਾ ਗਮਲਾ ਇੱਥੇ ਵੀ ਟੁੱਟਾ ਹੋਇਆ।
ਪਤਾ ਨਹੀਂ ਕੀ ਉਹਨਾਂ ਦੀ ਸੀਗੀ।
ਹਾਂਜੀ।
ਇਲੈਕਸ਼ਨ ਉਲੈਕਸ਼ਨ ਹੋਏ ਆ, ਆਪਾਂ ਤੇ ਭਾਜੀ ਚਲੋ ਕੋਈ ਜਿੱਤ ਗਿਆ, ਕੋਈ ਹਾਰ ਗਿਆ, ਚਲੋ ਸਾਰਿਆਂ ਦੇ ਨਾ ਹੁੰਦੇ ਆ। ਪਤਾ ਨਹੀਂ ਕੀ ਉਹਨਾਂ ਦੇ ਮਨ ਦੇ ਵਿੱਚ ਰੰਜਿਸ਼ ਸੀਗੀ। ਉਹ ਕਹਿੰਦੇ ਵੀ ਅਸੀਂ ਬਹੁਤ ਤਕੜਾ, ਉਹ ਕਹਿੰਦਾ ਮੈਂ ਬਹੁਤ ਤਕੜਾ ਗੈਂਗਸਟਰ ਆ। ਉਹ ਭਾਜੀ ਚਿੱਟਾ ਪੀਂਦਾ ਆ। ਅੱਛਾ। ਸਮਾਨ ਦਾ ਕੰਮ ਕਰਦਾ ਉਹ। ਪੁਲਿਸ ਪ੍ਰਸ਼ਾਸਨ ਜਦੋਂ ਮਰਜ਼ੀ ਮੈਨੂੰ ਕਵੇ, ਮੈਂ ਰੰਗੇ ਹੱਥੀਂ ਫੜਾਉਂਗਾ ਉਹਨੂੰ। ਪੀਂਦਾ ਸਮਾਨ ਖੁਦ ਮੈਂ, ਮੇਰਾ ਨਾਮ ਅਰਜੁਨ ਆ। ਬਸਤੀ ਦਾਨਿਸ਼ਮੰਦਾ ਬਾਲਮੀਕ ਮਹੱਲੇ 'ਚ ਰਹਿੰਦਾ। ਉਹਨੂੰ ਮੈਂ ਸਮਾਨ ਪੀਂਦਾ ਨਾ ਇਦਾਂ ਹੀ ਫੜਾਉਂਗਾ, ਪੁਲਿਸ ਆ ਕੇ ਫੜ ਲਵੇ ਉਹਨੂੰ।
ਉਹ ਵੀ ਕਿਸੇ ਪਾਰਟੀ ਦੇ ਸਪੋਰਟਰ ਸੀਗੇ?
ਨਹੀਂ ਨਹੀਂ ਭਾਜੀ, ਉਹਦੀ ਕਰਤੂਤ ਹੀ ਨਹੀਂ ਕਿ ਸਪੋਰਟਰ ਹੋਵੇ ਉਹ। ਜਿਹੜਾ ਬੰਦਾ ਕਰਦਾ ਹੀ ਚਿੱਟੇ ਦਾ ਕੰਮ ਪਿਆ, ਪਤਾ ਨਹੀਂ, ਚਲੋ ਸਪੋਰਟ ਸਪੂਰਟ ਦਾ ਮੈਨੂੰ ਨਹੀਂ ਪਤਾ ਵੀ ਕਿਹਦੀ ਆ ਪਿੱਛੇ, ਮੈਨੂੰ ਨਹੀਂ ਪਤਾ, ਪਰ ਉਹ ਭਾਜੀ ਮੋਟਾ ਛੋਟਾ ਕੰਮ ਕਰਦਾ ਉਹ।
ਤੇ ਜਿਸ ਵੇਲੇ ਹਮਲਾ ਹੋਇਆ ਭਾਜੀ, ਉਸ ਵੇਲੇ ਘਰ ਵਿੱਚ ਕੌਣ ਕੌਣ ਸੀ ਉਸ ਵੇਲੇ?
ਭਾਜੀ ਮੈਂ ਤੇ ਮੇਰਾ ਬ੍ਰਦਰ ਸੀਗਾ, ਅਸੀਂ ਦੋਨੇ ਜਣੇ।
ਅੱਛਾ, ਤੁਸੀਂ ਮਾਤਾ ਇੱਥੇ ਸੀ?
ਅੰਦਰ ਬੈਠੇ ਆ। ਅਸੀਂ ਤਾਂ ਆਪਣੇ ਅੰਦਰ ਬੈਠੇ ਆ। ਉਹ ਇੱਥੇ ਮਾਰ ਕੇ ਗਏ, ਅਸੀਂ ਫੇਰ ਨਿਕਲੇ।
ਮਾਤਾ, ਕਿਵੇਂ ਦੇਖਦੇ ਹੋ ਘਰ ਦੇ ਵਿੱਚ ਤੁਸੀਂ ਅੰਦਰ ਰੈਸਟ ਕਰ ਰਹੇ ਹੋ, ਬਾਹਰ ਆ ਕੇ ਲੜਾਈਆਂ ਝਗੜੇ?
ਸਾਡੇ ਥੋੜਾ ਅੱਗੇ ਪੈ ਜਾਂਦਾ ਆ। ਅਸੀਂ ਅੰਦਰ ਆਪਣੇ ਬੈਠੇ, ਸਾਨੂੰ ਨਹੀਂ ਇੰਨਾ।
ਕਿੰਨੇ ਜਾਣੇ ਸੀ ਟੋਟਲ ਜੀ? ਟੋਟਲ ਕਿੰਨੇ ਜਾਣੇ?
ਦੇਖੇ ਨਹੀਂ, ਅਸੀਂ ਤਾਂ ਦੌੜਦੇ ਹੀ ਦੇਖੇ ਆ।
ਅੱਛਾ ਜੀ।
ਨੱਠਦੇ ਜਾਂਦੇ।
ਅੱਛਾ, ਗਮਲੇ ਗੁਮਲੇ ਮਾਰ ਕੇ ਉਹ ਦੌੜ ਗਏ ਫਿਰ ਤੋੜ ਕੇ?
ਹਾਂ।
ਕੀ ਮੰਗ ਕੀ ਕਰਦੇ ਹੋ? ਹੁਣ ਪੁਲਿਸ ਵੀ ਮੌਕੇ ਤੇ ਆ ਗਈ ਹੈ, ਕੀ ਮੰਗ ਕਰਦੇ ਹੋ ਪੁਲਿਸ?
ਨੂੰ ਹੁਣ ਉਹਨਾਂ ਨੂੰ ਫੜਨਾ ਚਾਹੀਦਾ।
ਟੋਟਲ ਕਿੰਨੇ ਬੰਦੇ ਸੀਗੇ?
ਸਜ਼ਾ ਦੇਣੀ ਚਾਹੀਦੀ ਆ ਵੀ ਆਹ ਇਦਾਂ ਦੇ ਕੰਮ ਕਿਉਂ ਕਰਦੇ ਅੱਧੀ ਰਾਤ।
ਨਹੀਂ, ਬੰਦੇ ਮਾਤਾ ਕਿੰਨੇ ਟੋਟਲ, ਕਿੰਨੇ ਬੰਦੇ?
ਬੱਚਾ ਬਾਹਰ ਨਿਕਲ ਆਉਂਦਾ, ਉਹਦੇ ਲੱਗਦੀ ਕਿ ਨਾ ਲੱਗਦੀ?
ਕਿੰਨੇ ਬੰਦੇ ਸੀ?
ਜਿਨ੍ਹਾਂ ਵੱਲੋਂ ਹਮਲਾ ਕੀਤਾ, ਟੋਟਲ ਕਿੰਨੇ ਕੁ ਬੰਦੇ ਸੀਗੇ ਉਹ?
ਬੰਦੇ ਹੈਗੇ ਸੀ ਤਿੰਨ ਚਾਰ, ਆਪਾਂ ਨੂੰ।
ਅੱਛਾ, ਤਿੰਨ ਚਾਰ ਬੰਦੇ।
ਪਿੱਛੇ ਦੌੜ ਗਏ।
ਕੋਈ ਹਥਿਆਰ ਵਗੈਰਾ ਵੀ ਸੀਗਾ ਉਹਨਾਂ ਕੋਲ?
ਹੋਣਗੇ ਉਹਨਾਂ ਦੇ ਕੋਲ।
ਫੋਨ ਲੱਗਾ ਸੀਗਾ, ਮੈਂ ਨਿੱਕਰ ਪਾਈ ਸੀ।
ਜਿਹੜਾ ਉਹਦਾ ਮੁੰਡੇ ਦੇ ਲੱਗਾ
ਪਾ ਕੇ ਆਇਆ, ਮੈਂ ਨਿੱਕਰ ਪਾਈ ਦੀ, ਉਹਨਾਂ ਨੇ ਮੈਨੂੰ ਫੜਿਆ ਏਦਾਂ ਟੀ-ਸ਼ਰਟ ਤੋਂ। ਭਾਈ ਅਸੀਂ ਤਾਂ ਸਿਗਰਟ ਪੀਣ ਗਏ ਸੀ, ਸਿਗਰਟਾਂ ਲੈਣ ਗਏ ਸੀ। ਇਹਨਾਂ ਨੇ ਭਾਈ ਉੱਥੇ ਫੜਿਆ, ਇਹਨੇ ਛੁਰਾ ਕੱਢਿਆ, ਦਾਤ ਕੱਢੇ ਦੋ।
ਅੱਛਾ, ਪਹਿਲੇ ਹੀ ਉਹਨਾਂ ਕੋਲ ਸਾਰੇ ਹਥਿਆਰ ਕੇ ਪਹਿਲੇ ਆਏ ਸੀ ਰੇਂਜ?
ਹਾਂਜੀ, ਦੋ ਦਾ ਸੀਗੇ, ਇੱਕ ਛੁਰਾ ਸੀਗਾ। ਇਹਨਾਂ ਨੇ ਮੇਰੇ ਮਾਰਿਆ ਹੱਥ ਦੇ ਉੱਤੇ ਇੱਥੇ, ਆਹ ਦੇ ਲਓ। ਤੇ ਮੈਂ ਨਾ ਭਾਜੀ, ਅਸੀਂ ਦੌੜ ਕੇ ਨਾ, ਮੈਂ ਤੇ ਮੇਰਾ ਭਰਾ ਸਾਡੇ ਘਰ ਵੱਲ ਨੂੰ ਆ ਗਏ। ਭਾਜੀ, ਇਹ ਨਾ ਚਾਰ ਜਣੇ ਸੀਗੇ, ਅਸੀਂ ਅੰਦਰ ਵੜੇ ਆ, ਇਹ ਸਿੱਧਾ ਹੀ ਇਹਨਾਂ ਨੇ ਗਮਲੇ ਚੱਕੇ ਆ, ਇਹਨਾਂ ਨੇ ਉਧਰ ਤੋੜੇ। ਉਸ ਤੋਂ ਬਾਅਦ ਇਹਨਾਂ ਨੇ ਇੱਧਰ ਆ ਕੇ ਮੇਰੇ ਭਰਾ ਦੇ ਘਰ ਵੀ ਇਹਨਾਂ ਨੇ ਹਮਲਾ ਕਰ ਦਿੱਤਾ।
ਨਹੀਂ, ਤੁਹਾਡੇ ਭਰਾ ਦੇ ਵੀ ਸੱਟਾਂ ਲੱਗੀਆਂ?
ਨਹੀਂ, ਉਹਦੇ ਭਾਜੀ ਉਹਦਾ ਬਚਾਅ ਹੋ
ਬ੍ਰਦਰ ਕਿੱਥੇ ਤੁਹਾਡਾ
ਕਿੱਥੇ ਨੇ ਤੁਹਾਡੇ ਬ੍ਰਦਰ, ਕਿੱਥੇ ਨੇ?
ਬ੍ਰਦਰ ਭਾਜੀ ਮੇਰਾ ਨਾ ਉਹ ਥੋੜਾ ਜਿਹਾ ਹੈਗਾ ਉਦਾਂ ਦਾ ਹੀ ਆ, ਉਹਨੂੰ ਘਰੇ ਹੀ ਆ ਉਹ।
ਅੱਛਾ।
ਹੁਣ ਭਾਈ ਮੰਗ ਕੀ ਕਰਦੇ ਮੇਨ?
ਮੰਗ ਭਾਜੀ ਇਹ ਆ ਵੀ ਸਾਨੂੰ ਇਨਸਾਫ ਦਿੱਤਾ
ਆਓ ਪੁਲਿਸ ਆਈ ਹੈ ਭਾਈ, ਕਰੋ ਗੱਲ।
ਥਾਣਾ ਕਿਹੜਾ ਲੱਗਦਾ ਤੁਹਾਡਾ ਏਰੀਆ?
ਥਾਣਾ ਡਿਵੀਜ਼ਨ ਨੰਬਰ 5।
ਤਸਵੀਰਾਂ ਥਾਣਾ ਡਿਵੀਜ਼ਨ ਨੰਬਰ 5 ਦੇ ਇਲਾਕੇ ਦੀਆਂ ਦਿਖਾ ਰਿਹਾ ਜਲੰਧਰ ਤੋਂ। ਮੌਕੇ ਤੋਂ ਮਹਿੰਦਰਪਾਲ ਜੀ ਪਹੁੰਚੇ ਨੇ। ਹਾਂਜੀ ਸਰ, ਕੀ ਗੱਲਬਾਤ ਕੀ ਹੈ, ਆਈ ਕੰਪਲੇਂਟ ਕੀ ਆਈ ਤੁਹਾਨੂੰ?
ਅਸੀਂ ਤਾਂ ਕੰਪਲੇਂਟ ਲੈਣੀ ਆ।
ਹਾਂਜੀ ਜੀ, ਕਿਹੜੀ ਜਗ੍ਹਾ ਤੇ ਸਰ, ਕਿਹੜਾ ਇਲਾਕਾ ਜੀ ਹੈ, ਜਗ੍ਹਾ ਕਿਹੜੀ ਹੈ? ਲਸੂੜੀ ਮਹੱਲੇ 'ਚ। ਕਿੰਨਾ ਵੱਲੋਂ ਵਸੂਲ ਹੋਈ ਜੀ ਕੰਪਲੇਂਟ?
ਕੋਈ ਕੰਪਲੇਂਟ ਕਰਾਈ ਹੈ? ਨਹੀਂ, ਅਸੀਂ ਤੁਹਾਨੂੰ ਖਬਰ ਦੇ ਰਹੇ ਹਾਂ, ਸਾਨੂੰ ਤਾਂ।
ਅੱਛਾ, ਕਰੋ ਗੱਲ।
ਸਾਨੂੰ ਪੂਰੀ ਦਿਓ ਖਬਰ ਤੁਹਾਡੀ ਜੀ, ਪੂਰੀ ਦੇ ਦਿਓ ਖਬਰ।
ਤੁਸੀਂ ਲੈ ਰਹੇ ਨਾ ਖਬਰਾਂ, ਤਾਂ ਪੁੱਛਾਂਗੇ ਉਹਨੂੰ, ਫੇਰ ਹੀ ਦੱਸਾਂਗੇ ਤੈਨੂੰ ਬਾਅਦ ਵਿੱਚ।
ਨਹੀਂ ਹੈ ਕੀ ਵਿਵਾਦ ਕੀ ਮਹਿੰਦਰ ਜੀ, ਹੈ ਦੱਸਿਆ।
ਜਿਹੜਾ ਮੇਰੇ ਨਾਲ ਬ੍ਰਦਰ ਸੀਗਾ ਨਾ, ਉਹ ਉਧਰ ਖੜਾ ਪਿਆ, ਉਹ ਥੋੜਾ ਜਿਹਾ ਸਹਿਮ ਗਿਆ, ਉਹ ਉਹਨੂੰ ਲਿਮਕਾ ਲੁਮਕਾ ਲਿਆ ਕੇ ਪਲਾਈ।